ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਜ਼ਮੀਨ ਬਾਰੇ ਜਾਣਕਾਰੀ ਦੇਵਾਂਗਾ ਵੀ ਇੱਕ ਏਕੜ ਵਿੱਚ ਕਿੰਨੀਆਂ ਕਨਾਲਾਂ ਹੁੰਦੀਆਂ, ਕਿੰਨੇ ਮਰਲੇ ਹੁੰਦੇ ਆ ਤੇ ਕਿੰਨੀਆਂ ਕਰਮਾਂ ਹੁੰਦੀਆਂ। ਜੇ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਪਸੰਦ ਆਵੇ ਤਾਂ ਕਮੈਂਟ ਵੀ ਕਰ ਦਿਓ ਜੀ। ਸਵਾਲ ਨੰਬਰ 1, ਇੱਕ ਮਰੱਬੇ ਵਿੱਚ ਕਿੰਨੇ ਕਿੱਲੇ ਹੁੰਦੇ ਹਨ? ਇਸ ਦਾ ਸਹੀ ਜਵਾਬ ਹੈ 25 ਕਿੱਲੇ। ਸਵਾਲ ਨੰਬਰ 2, ਇੱਕ ਵਿੱਘੇ ਵਿੱਚ ਕਿੰਨੀਆਂ ਕਨਾਲਾਂ ਹੁੰਦੀਆਂ ਹਨ? ਇਸ ਦਾ ਸਹੀ ਜਵਾਬ ਹੈ 5 ਕਨਾਲਾਂ। ਸਵਾਲ ਨੰਬਰ 3, ਇੱਕ ਕਿੱਲੇ ਵਿੱਚ ਕਿੰਨੀਆਂ ਕਨਾਲਾਂ ਹੁੰਦੀਆਂ ਹਨ? ਇਸ ਦਾ ਸਹੀ ਜਵਾਬ ਹੈ 8 ਕਨਾਲਾਂ। ਸਵਾਲ ਨੰਬਰ 4, ਇੱਕ ਕਿੱਲੇ ਵਿੱਚ ਕਿੰਨੇ ਮਰਲੇ ਹੁੰਦੇ ਹਨ? ਇਸ ਦਾ ਸਹੀ ਜਵਾਬ ਹੈ 160 ਮਰਲੇ। ਸਵਾਲ ਨੰਬਰ 5, ਇੱਕ ਕਿੱਲੇ ਵਿੱਚ ਕਿੰਨੀਆਂ ਕਰਮਾਂ ਹੁੰਦੀਆਂ ਹਨ? ਇਸ ਦਾ ਸਹੀ ਜਵਾਬ ਹੈ 1440 ਕਰਮਾਂ। ਸਵਾਲ ਨੰਬਰ 6, ਇੱਕ ਕਿੱਲੇ ਦੀ ਲੰਬਾਈ ਤੇ ਚੌੜਾਈ ਕਿੰਨੀ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ ਲੰਬਾਈ 40 ਕਰਮਾਂ ਤੇ ਚੌੜਾਈ 36 ਕਰਮਾਂ। ਸਵਾਲ ਨੰਬਰ 7, ਇੱਕ ਕਨਾਲ ਵਿੱਚ ਕਿੰਨੀਆਂ ਕਰਮਾਂ ਹੁੰਦੀਆਂ ਹਨ? ਇਸ ਦਾ ਸਹੀ ਜਵਾਬ ਹੈ 180 ਕਰਮਾਂ। ਸਵਾਲ ਨੰਬਰ 8, ਇੱਕ ਮਰਲੇ ਵਿੱਚ ਕਿੰਨੀਆਂ ਕਰਮਾਂ ਹੁੰਦੀਆਂ ਹਨ? ਇਸ ਦਾ ਸਹੀ ਜਵਾਬ ਹੈ 9 ਕਰਮਾਂ। ਸਵਾਲ ਨੰਬਰ 9, ਕਰਮ ਦੀ ਲੰਬਾਈ ਕਿੰਨੀ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ 5.5 ਫੁੱਟ। ਸਵਾਲ ਨੰਬਰ 10, ਫੁੱਟਾਂ ਵਿੱਚ ਕਿੱਲੇ ਦੀ ਲੰਬਾਈ ਤੇ ਚੌੜਾਈ ਕਿੰਨੀ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ ਲੰਬਾਈ 220 ਫੁੱਟ ਤੇ ਚੌੜਾਈ 198 ਫੁੱਟ।